ਡਿਪਟੀ ਕਮਿਸ਼ਨਰ ਦਫ਼ਤਰ ਦੇ ਦਰਾਂ ਤੇ ਪਿਛਲੇ ਕਈ ਦਿਨਾਂ ਤੋਂ ਇਲੈਕਸ਼ਨ ਡਿਊਟੀਆਂ ਚੋਂ ਡਿਊਟੀਆਂ ਕਟਾਉਣ ਲਈ ਬੀਐਲਓ ਵੱਲੋਂ ਬੀਐਲਓ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਸਾਡੀ ਡਿਊਟੀ ਬੀਐਲਓ ਦੇ ਤੌਰ ਤੇ ਲੱਗੀ ਹੈ ਅਤੇ ਐਸਆਈਆਰ ਦਾ ਕੰਮ ਵੀ ਅਸੀਂ ਲਗਾਤਾਰ ਕਰ ਰਹੇ ਹਾਂ ਅਤੇ ਹੁਣ ਸਾਡੀਆਂ ਚੋਣ ਡਿਊਟੀਆਂ ਲਾ ਦਿੱਤੀਆਂ ਗਈਆਂ ਹੈ, ਜਿਸ ਸਬੰਧ ਵਿੱਚ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਏਡੀਸੀ ਡੀ ਨੂੰ ਮਿਲੇ ਸੀ ਅਤੇ ਉਹਨਾਂ ਨੇ ਕਿਹਾ ਸੀ ਡਿਊਟੀਆਂ ਕੱਟ ਦਿੱਤੀਆਂ ਗਈਆਂ ਹਨ, ਪਰ ਫਿਰ ਵੀ ਡਿਊਟੀਆਂ ਲਾਈ ਦਿੱਤੀਆਂ ਗਈਆਂ ਹਨ। ਉਹਨਾਂ ਦਾ ਕਹਿਣਾ ਹੈ ਕਿ ਬੀਐਲਓ ਦਾ ਕੰਮ ਵੀ ਕਰ ਰਹੇ ਹਾਂ, ਐਸਆਈਆਰ ਦਾ ਕੰਮ ਵੀ ਕਰ ਰਹੇ ਹਾਂ ਅਤੇ ਚੋਣ ਡਿਊਟੀਆਂ ਦਾ ਕੰਮ ਤੇ ਵੀ ਡਿਊਟੀ ਲਗਾ ਦਿੱਤੀ ਗਈ ਹੈ। ਇਹ ਸਰਾਸਰ ਮੁਲਾਜ਼ਮਾਂ ਨਾਲ ਧੱਕਾ ਹੈ, ਇਸ ਕਰਕੇ ਉਹਨਾਂ ਵੱਲੋਂ ਰੋਸ ਧਰਨਾ ਦਿੱਤਾ ਗਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਸਰਕਾਰ ਜੋ ਸਿੱਖਿਆ ਕ੍ਰਾਂਤੀ ਦੇ ਦਾਅਵੇ ਕਰਦੀ ਸੀ, ਸਕੂਲ ਖਾਲੀ ਹੋ ਗਏ ਹਨ, ਬੱਚਿਆਂ ਦੀ ਪੜ੍ਹਾਈ ਖਰਾਬ ਹੋ ਰਹੀ ਹੈ ਅਤੇ ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਫਾਜ਼ਿਲਕਾ ਹੈ ਉਹਨਾਂ ਦੀ ਸੁਣਵਾਈ ਨਹੀਂ ਕਰ ਰਿਹਾ। ਇੱਥੇ ਬੋਲਦੇ ਹੋਏ ਹੋਰ ਉਹਨਾਂ ਕੀ ਕੁਝ ਕਿਹਾ, ਇਸ ਸੰਬੰਧ ਵਿੱਚ ਏਡੀਸੀ ਫਾਜ਼ਿਲਕਾ ਸ਼੍ਰੀ ਸੁਭਾਸ਼ ਚੰਦਰ ਜੀ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦਾ ਕੀ ਕਹਿਣਾ ਹੈ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਕਿਸ ਗੱਲ ਨੂੰ ਲੈ ਕੇ ਡੀਸੀ ਦਫ਼ਤਰ ਦੇ ਦਰਾਂ ਤੇ ਬੈਠੇ ਹੋ ਜੀ?
ਦੇਖੋ, ਅਸੀਂ ਤਾਂ ਨਾ ਪਿਛਲੇ ਕਈ ਦਿਨਾਂ ਤੋਂ ਇੱਥੇ ਆ ਰਹੇ ਹਾਂ, ਇਹ ਅੱਜ ਤੀਸਰੀ ਵਾਰੀ ਹੈ। ਅਸੀਂ ਬੀਐਲਓ ਯੂਨੀਅਨ ਵੱਲੋਂ ਹੈਗੇ ਹਾਂ। ਬੀਐਲਓ ਯੂਨੀਅਨ ਜਿਨ੍ਹਾਂ ਦੀ ਬੀਐਲਓ ਡਿਊਟੀ ਲੱਗੀ ਹੁੰਦੀ ਹੈ ਔਰ ਅਸੀਂ ਚੋਣ ਕਮਿਸ਼ਨ ਦੇ ਬਾਰਾਂ ਮਹੀਨੇ ਤੀਹ ਦਿਨ ਦੇ EMPLOYEE ਹਾਂ, ਇੱਕ ਤਰ੍ਹਾਂ ਡੈਪੂਟੇਸ਼ਨ ਤੇ ਹੁੰਦੇ, ਜਿਹਦੇ ਵਿੱਚ ਵੋਟਾਂ ਬਣ ਬਣਾਉਣੀਆਂ, ਵੋਟਾਂ ਕੱਟਣੀਆਂ, ਡੀਐਸਸੀ, ਬਹੁਤ ਤਰ੍ਹਾਂ ਐਸਆਈਆਰ ਵਗੈਰਾ ਸਾਰਾ ਸਾਰਾ ਕੰਮ ਕਰਦੇ। ਔਰ ਇਲੈਕਸ਼ਨ ਕਮਿਸ਼ਨ ਦੀ ਹਦਾਇਤਾਂ ਇਹ ਹੈਗੀਆਂ ਕਿ ਬੀਐਲਓ ਦੀ ਜਦੋਂ ਡਿਊਟੀ ਹੈਗੀ ਹੈ, ਉਹ ਉਹਨੂੰ ਚੋਣ ਕ- ਚੋਣ ਦੀਆਂ ਡਿਊਟੀਆਂ ਨਹੀਂ ਲਗਾਈਆਂ ਜਾ ਸਕਦੀਆਂ। ਇੱਥੋਂ ਦੇ ਜ਼ਿਲ੍ਹਾ ਪ੍ਰਸ਼ਾਸਨ ਨੇ ਧੱਕਾ ਕਰਕੇ ਸਾਡੀਆਂ ਜਿਹੜੀਆਂ ਬੀਐਲਓ ਦੀ ਡਿਊਟੀਆਂ ਚੋਣਾਂ ਦੇ ਵਿੱਚ ਲਗਾ ਦਿੱਤੀਆਂ। ਇਹਨਾਂ ਨਾਲ ਏਡੀਸੀ ਡੀ ਜੋ ਰਿਟਰਨਿੰਗ ਅਫਸਰ ਹੈ, ਉਹਨਾਂ ਨੂੰ ਅਸੀਂ ਕਿਹਾ ਵੀ ਸਾਡੀ ਡਿਊਟੀਆਂ ਕੱਟੋ। ਉਹਨਾਂ ਨੇ ਮੰਨ ਲਿਆ। ਉਹਨਾਂ ਨੇ ਸਾਨੂੰ ਇਹ ਆਸ਼ਵਾਸਨ ਦੇ ਦਿੱਤਾ ਵੀ ਤੁਹਾਡੀ ਡਿਊਟੀਆਂ ਕੱਟੀਆਂ ਜਾਣਗੀਆਂ। ਬਾਵਜੂਦ ਇਸ ਦੇ ਇਹਨਾਂ ਨੇ ਕੀ ਕੀਤਾ, ਇੱਧਰੋਂ ਅਸੀਂ ਮੀਟਿੰਗ ਕਰਕੇ ਜਾਂਦੇ ਹਾਂ ਔਰ ਘੰਟੇ ਬਾਅਦ ਮੀਟਿੰਗ ਸਾਡੀ ਆ ਜਾਂਦੀ ਹੈ ਡਿਊਟੀਆਂ, ਜਿਹਦੇ ਵਿੱਚ ਹੋਰ ਬੀਐਲਓ ਦੀ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ। ਤਾਂ ਉਹਦੇ ਰੋਸ ਵਜੋਂ ਅਸੀਂ ਪਰਸੋਂ ਵੀ ਇੱਥੇ ਬੈਠੇ ਸੀਗੇ, ਕਿਸੇ ਪ੍ਰਸ਼ਾਸਨ ਨੇ ਸਾਡੀ ਗੱਲਬਾਤ ਨਹੀਂ ਸੁਣੀ। ਅੱਜ ਜਦੋਂ ਰਿਹਰਸਲ ਚੱਲ ਰਹੀ ਹੈ ਤਾਂ ਰਿਹਰਸਲ ਦੇ ਦੇ ਉੱਪਰ ਅਸੀਂ ਅ, ਜਿਹੜੀ ਜਾਣ ਦੀ ਬਜਾਏ ਇੱਥੇ ਹਾਜ਼ਰੀ ਦੇਣੀ ਅ, ਦੇਣ ਵਾਸਤੇ ਆਏ ਹਾਂ ਕਿ ਸਾਡੀ ਡਿਊਟੀਆਂ ਕੱਟੀਆਂ ਜਾਣ। ਅੱਜ ਕਿਉਂਕਿ ਅਸੀਂ ਪ੍ਰੋਟੈਸਟ ਨਹੀਂ ਕਰਨ ਆਏ, ਅਸੀਂ ਬਹੁਤ ਹੀ ਜ਼ਿੰਮੇਦਾਰ ਅ, ਜ਼ਿੰਮੇਦਾਰੀ ਨਾਲ ਕੋਈ ਕੰਮ ਕਰਦੇ ਹਾਂ। ਜੇ ਧਰਨਾ ਲਾਉਂਦੇ ਹਾਂ ਜਾਂ ਪ੍ਰੋਟੈਸਟ ਕਰਦੇ ਹਾਂ ਤਾਂ ਉਹ ਪਹਿਲਾਂ ਮਿੱਥ ਕੇ ਕਰਦੇ ਹਾਂ। ਅੱਜ ਅਸੀਂ ਸਿਰਫ ਹਾਜ਼ਰੀ ਦੇਣ ਆਏ ਔਰ ਇੱਥੇ ਆਰਾਮ ਨਾਲ ਬੈਠੇ ਹਾਂ।
ਹਾਜ਼ਰੀ ਤੁਹਾਡੀ ਇੱਥੇ ਤਾਂ ਨਹੀਂ ਲੱਗਣੀ ਸੀ, ਉਹ ਤਾਂ ਜਿੱਥੇ ਤੁਹਾਡੀ
ਏ ਡੀ ਸੀ ਡੀ ਨੇ ਸਾਨੂੰ ਜਦੋਂ ਇਹ ਕਿਹਾ ਕਿ ਤੁਹਾਡੀ ਡਿਊਟੀਆਂ ਅਸੀਂ ਕੱਟ ਦੇਵਾਂ।
ਨਹੀਂ, ਹਾਜ਼ਰੀ ਤਾਂ ਸਰ ਤੁਹਾਡੀ ਉੱਥੇ ਲੱਗਣੀ ਸੀ ਜਿੱਥੇ ਤੁਸੀਂ ਤੁਹਾਡੀ ਟ੍ਰੇਨਿੰਗ ਹੋਣੀ ਸੀਗੀ ਅੱਜ।
ਦੇਖੋ, ਟ੍ਰੇਨਿੰਗ ਦਾ ਮਤਲਬ ਇਹ ਹੈ, ਸਾਡਾ ਪ੍ਰੋਟੈਸਟ ਜਦੋਂ ਏ ਡੀ ਸੀ ਡੀ ਨੇ ਸਾਨੂੰ ਇਹ ਕਹਿਤਾ ਵੀ ਤੁਹਾਡੀ ਡਿਊਟੀਆਂ ਕੱਟੀਆਂ ਜਾਣੀਆਂ, ਤਾਂ ਫਿਰ ਅਸੀਂ ਏ ਡੀ ਸੀ ਡੀ ਕੋਲ ਪੁੱਛਣ ਆਏ ਵੀ ਸਾਡੀ ਡਿਊਟੀਆਂ ਕੱਟੀਆਂ ਕਿੱਥੇ ਗਈਆਂ, ਸਾਨੂੰ ਦਿਖਾਓ ਨਾ। ਅਸੀਂ ਤਾਂ ਇਸ ਰੂਪ ਦੇ ਵਿੱਚ ਏ ਡੀ ਸੀ ਡੀ ਜਿਸ ਨੇ ਸਾਰੀਆਂ ਡਿਊਟੀਆਂ ਲਾਈਆਂ, ਉਹੀਓ ਸਾਨੂੰ ਇਹ ਕਹਿੰਦਾ ਵੀ ਡਿਊਟੀ ਸਾਡੀ ਤੁਹਾਡੀ ਕੱਟ ਕੱਟ ਦਿਆਂਗੇ। ਤਾਂ ਸਾਡਾ ਸਵਾਲ ਇਹਨਾਂ ਕੋਲ ਸੀਗਾ ਔਰ ਇਹਨਾਂ ਨੇ ਡਿਊਟੀਆਂ ਲਾਈਆਂ ਤੇ ਇਹਨਾਂ ਕੋਲ ਹੀ ਅਸੀਂ ਆ ਗਏ।
ਮਹਿੰਦਰ ਜੀ, ਇੱਕ ਗੱਲ ਹੈਗੀ ਹੈ, ਪ੍ਰਸ਼ਾਸਨ ਦਾ ਇਹ ਕਹਿਣਾ ਹੈ ਵੀ ਜਿਹੜੀ ਤੁਹਾਡੀ ਡਿਊਟੀ ਲੱਗਦੀ ਹੈ ਉਹ ਛੁੱਟੀ ਵਾਲੇ ਦਿਨ ਲੱਗਦੀ ਹੈ ਉੱਥੇ ਡਿਊਟੀ, ਤੇ ਉਹ ਡਿਊਟੀ ਕਰਨ 'ਚ ਦਿੱਕਤ ਕੀ ਹੈਗੀ ਹੈ? ਮੈਂ ਪਹਿਲਾਂ ਵੀ ਤੁਹਾਡੇ ਕੋਲੋਂ ਉਸ ਦਿਨ ਪੁੱਛਿਆ ਸੀ।
ਦੇਖੋ, ਕੋਈ ਛੁੱਟੀ ਵਾਲੇ ਦਿਨ ਨਹੀਂ ਲੱਗਦੀ ਛੁੱਟੀ। ਜਦੋਂ ਅਸੀਂ ਡਿਊਟੀ ਕਰਦੇ ਹਾਂ ਤਾਂ ਸ਼ਨੀਵਾਰ ਦੇ ਵੀ ਦਿਨ ਹੁੰਦੇ ਆ, ਚੋਣ ਰਿਹਰਸਲਾਂ ਹੁੰਦੀਆਂ, ਸੌਰੀ, ਜਦੋਂ ਐਸ ਆਈ ਆਰ ਹੁੰਦੀ ਹੈ, ਉਹਨਾਂ ਦੇ ਵਿੱਚ ਕਈ ਕਈ ਦਿਨ ਜਿਹੜੇ ਹੈਗੇ ਆ ਸਾਨੂੰ ਉਹ ਕੰਮ ਕਰਨਾ ਪੈਂਦਾ ਹੈ। ਸਾਡੇ ਕੋਲ ਜਿਹੜੇ ਲੋਕ ਵੋਟ ਬਣਾਉਣ ਆਉਂਦੇ ਆ, ਉਹਨਾਂ ਨੇ ਇਹ ਨਹੀਂ ਦੇਖਣਾ ਕਿ ਛੁੱਟੀ ਵਾਲਾ ਦਿਨ ਹੈ ਜਾਂ ਕੋਈ ਹੋਰ ਦਿਨ ਹੈ। ਅਸੀਂ ਚੌਵੀ ਬਾਰਾਂ ਦੇ ਬਾਰਾਂ ਮਹੀਨੇ ਰੋਜ਼ਾਨਾ ਹੀ ਵੋਟਾਂ ਬਣਾਉਂਦੇ ਆ ਤੇ ਕਟਾਉਣ ਵਾਲਾ ਕਦੇ ਵੀ ਆ ਸਕਦਾ ਸਾਡੇ ਕੋਲ ਬੂਥ ਤੇ ਆ ਕੇ, ਉਹ ਵੀ ਕੱਟਦੇ ਆ। ਇਸ ਕਰਕੇ ਇਹ ਕੋਈ ਇਹਨਾਂ ਦਾ ਨਹੀਂ ਹੈਗਾ ਵੀ ਅਸੀਂ ਛੁੱਟੀ ਵਾਲੇ ਦਿਨ ਹੀ ਕਰਦੇ ਹਾਂ। ਔਰ ਛੁੱਟੀ ਵਾਲੇ ਦਿਨ ਜੇ ਮੈਂ ਕਰਦੇ ਹਾਂ ਤਾਂ ਕੀ ਛੁੱਟੀ ਸਾਡਾ ਰਾਈਟ ਨਹੀਂ ਹੈਗਾ ਕਿ ਛੁੱਟੀ ਦੇ ਵਿੱਚ ਵਾਲੇ ਦਿਨ ਕੰਮ ਕਰਨ ਦੀ ਇਹ ਵਿੱਚ ਛੁੱਟੀ ਸਾਨੂੰ ਮਿਲੇ? ਇਸ ਕਰਕੇ ਬਹੁਤ ਵੱਧ ਕੰਮ ਕਰਾ ਕੇ ਸਾਡਾ ਡਿਪਾਰਟਮੈਂਟ ਦੇ ਅੰਦਰ, ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਜਿਸ ਤਰ੍ਹਾਂ ਜਿਸ ਦੇ ਵਿੱਚ ਸਭ ਤੋਂ ਵੱਧ ਡਿਊਟੀਆਂ ਲਗਾਈਆਂ ਹੈ, ਉਹਦੇ ਵਿੱਚ ਅੱਜ ਵੀ ਗੂਗਲ ਫਾਰਮ ਦੇ ਵਿੱਚ ਮੈਂ ਤੁਹਾਨੂੰ ਦਿਖਾ ਸਕਦਾ ਬਾਰਾਂ ਸੌ ਤੋਂ ਵੱਧ ਅਧਿਆਪਕ ਇਹੋ ਜਿਹੇ ਜਿਨ੍ਹਾਂ ਦੀ ਅੱਜ ਹਾਲੇ ਤੱਕ ਡਿਊਟੀ ਨਹੀਂ ਲੱਗੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਜਦੋਂ ਗੱਦੀ ਸੰਭਾਲੀ ਸੀ ਤਾਂ ਕਹਿਣਾ ਸੀ ਅਧਿਆਪਕਾਂ ਨੂੰ ਬਾਕੀ ਕੰਮਾਂ ਤੋਂ ਰਹਿਤ ਕਰਕੇ ਸਿਰਫ ਪੜ੍ਹਾਈ ਵੱਲ ਰੱਖਿਆ ਜਾਏਗਾ, ਪੜ੍ਹਾਉਣ ਤੇ ਰੱਖਿਆ ਜਾਏਗਾ। ਉਹਨੂੰ ਕਿਵੇਂ ਵੇਖਦੇ?
ਦੇਖੋ, ਇਹੀ ਤਾਂ ਰੋਸ਼ ਹੈ ਨਾ ਕਿ ਇਸ ਸਰਕਾਰ ਦਾ ਕਹਿਣਾ ਕੀ ਤੇ ਕਰਨਾ ਕੀ। ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਜਿਸ ਤਰ੍ਹਾਂ ਐਜੂਕੇਸ਼ਨ ਦਾ ਜਿਹੜਾ ਸੱਤਿਆਨਾਸ਼ ਕੀਤਾ, ਉਹ ਉਹਨਾਂ ਪਿਛਲਿਆਂ ਨੂੰ ਚੰਗਾ ਕਹਾਤਾ। ਅਸੀਂ ਪਿਛਲੇ ਦਿਨੀ ਐਸ ਆਈ ਆਰ ਕਰਨ ਵਾਸਤੇ, ਜਿਹੜੀ ਸੈਂਟਰ ਦੀ ਐਸ ਆਈ ਆਰ ਚੱਲ ਰਹੀ ਹੈ, ਸਪੈਸ਼ਲ ਇੰਟੈਂਸਿਵ ਰਿਹਰਸਲ, ਉਹਦੇ ਵਿੱਚ ਸਾਨੂੰ ਬੀ ਐਲ ਓ ਨੂੰ ਰਿਲੀਵ ਕੀਤਾ। ਉਦੋਂ ਸਾਡੀ ਜਿਹੜੀ ਹੈਗੀ ਹੈ ਬੱਚਿਆਂ ਦੀ ਪੜ੍ਹਾਈ ਦਾ ਨੁਕਸਾਨ ਹੋਇਆ। ਪਰਾਲੀ ਦੇ ਡਿਊਟੀਆਂ ਲਾ ਦਿੱਤੀਆਂ, ਉਹਦੇ ਵੀ ਸਾਡਾ ਨੁਕਸਾਨ ਹੁੰਦਾ। ਹੁਣ ਜਦੋਂ ਇਲੈਕਸ਼ਨ ਡਿਊਟੀਆਂ ਦੇ ਵਿੱਚ ਲਗਾ ਲਗਾ ਕੇ ਸਾਨੂੰ ਐਡੇ ਵੱਡੇ ਪੱਧਰ ਤੇ ਸਕੂਲ ਖਾਲੀ ਪਏ ਆ, ਬਹੁਤ ਸਾਰੇ ਸਕੂਲ ਇਹੋ ਜਿਹੇ ਜਿਨ੍ਹਾਂ ਦੇ ਵਿੱਚ ਸੌ ਪਰਸੈਂਟ ਡਿਊਟੀਆਂ ਜਿਹੜੀਆਂ ਲੱਗੀਆਂ, ਤਾਂ ਫਿਰ ਉਹ ਸਿੱਖਿਆ ਕ੍ਰਾਂਤੀ ਦੀ ਫੂਕ ਹੀ ਨਿਕਲਣਾ।
ਸਿੱਖਿਆ ਕ੍ਰਾਂਤੀ ਦਾ ਬੜਾ ਰੌਲਾ ਸੀ, ਬੜੇ ਜ਼ੋਰ ਸ਼ੋਰ ਨਾਲ ਸਰਕਾਰ ਨੇ ਦਾਅਵਾ ਕੀਤਾ ਵੀ ਸਿੱਖਿਆ ਕ੍ਰਾਂਤੀ ਲਿਆਂਦੀ ਏ।
ਤੁਹਾਨੂੰ ਗਰਾਊਂਡ ਲੈਵਲ ਤੇ ਜਾ ਕੇ ਅੱਜ ਜ਼ਰੂਰ ਸਕੂਲਾਂ ਨੂੰ ਵਿਜ਼ਿਟ ਕਰਨਾ ਚਾਹੀਦਾ ਵੀ ਸਕੂਲਾਂ ਦੇ ਵਿੱਚ ਅਧਿਆਪਕ ਕਿੰਨੇ ਕੁ ਹੈਗੇ, ਠੀਕ ਹੈ, ਔਰ ਉਹਨਾਂ ਤੋਂ ਜ਼ਰੂਰ ਇਹ ਚੈੱਕ ਕਰਨਾ ਚਾਹੀਦਾ ਕਿ ਸਕੂਲਾਂ ਦੇ ਵਿੱਚ ਵਿੱਦਿਅਕ ਮਾਹੌਲ ਸਿਰਜਣ ਵਾਸਤੇ ਕੋਈ ਕੰਮ ਕੀਤਾ? ਬਿਲਕੁਲ ਨਹੀਂ ਕੀਤਾ। ਅਸੀਂ ਸਰੇਆਮ ਕਹਿੰਦੇ ਹਾਂ ਕਿ
ਤੇ ਹਾਲੇ ਤੱਕ ਵੀ ਜੇ ਸਰਕਾਰ ਜਾਂ ਪ੍ਰਸ਼ਾਸਨ ਤੁਹਾਡੀਆਂ ਮੰਗਾਂ ਨਹੀਂ ਮੰਨਦੀ ਤਾਂ ਕੀ ਕਰੋਗੇ?
ਦੇਖੋ, ਅਸੀਂ ਤਾਂ ਘੋਲ ਦੇ ਵਿੱਚ ਹੈਗੇ ਆ, ਘੋਲ ਲੰਬੇ ਵੀ ਚੱਲ ਸਕਦੇ ਆ ਔਰ ਘੋਲ ਜਿਹੜਾ ਹੈਗਾ ਉਹ ਅਸੀਂ ਅੱਗੇ ਵਧਾਵਾਂਗੇ। ਠੀਕ ਹੈ, ਅੱਜ ਅਸੀਂ ਇੱਥੇ ਆਏ ਹਾਂ ਹਾਜ਼ਰੀ ਲਾਉਣ। ਠੀਕ ਹੈ, ਕੱਲ੍ਹ ਨੂੰ ਜੇ ਮੰਨ ਲਓ ਸਾਡੀ ਗੱਲ, ਇੱਥੋਂ ਦੇ ਡੀਸੀ ਏਡੀਸੀ ਸਾਡੇ ਨਾਲ ਗੱਲ ਕਰਨ ਨੂੰ ਤਿਆਰ ਨਹੀਂ ਹੈਗੇ, ਇੰਨਾ ਗੈਰ ਜ਼ਿੰਮੇਵਾਰਾਨਾ ਨੇ।
ਅੱਜ ਦੀ ਹਾਜ਼ਰੀ ਹਾਜ਼ਰੀ ਲੱਗੀ ਤੁਹਾਡੀ ਅੱਜ?
ਹਾਜ਼ਰੀ ਇੱਥੇ ਬੈਠੇ ਤਾਂ ਹਾਜ਼ਰੀ ਲੱਗੀ ਜੀ, ਇਸ ਨੂੰ ਹਾਜ਼ਰੀ ਕਾਗਜ਼ ਤੇ ਲਿਖਣਾ ਥੋੜੀ ਕਹਿੰਦੇ ਆ, ਅਸੀਂ ਬੈਠੇ ਆ, ਆਪਣਾ ਹਾਜ਼ਰੀ ਇੱਥੇ ਹਾਜ਼ਰ ਹੈਗੇ ਆ ਅਸੀਂ।
ਅੱਛਾ, ਬਸ ਇੱਥੇ ਹਾਜ਼ਰ।
ਹਾਂ।
ਕੰਮ ਵੀ ਕਰ ਰਹੇ ਹਾਂ ਤੇ ਇਲੈਕਸ਼ਨ ਤੇ ਡਿਊਟੀ ਲਾਤੀ।
ਦੇਖੋ, ਜਿਹੜੀ ਬੀਐਲਓ ਦੀ ਡਿਊਟੀ ਦੇ ਸੰਬੰਧ ਵਿੱਚ ਹੈ ਕਿ ਇਹ ਜਿਹੜੀ ਇਲੈਕਸ਼ਨ ਹੈ, ਇਹਦੇ ਵਿੱਚ ਚਾਰ ਦੀ ਬਜਾਏ ਪੰਜ ਜਿਹੜੇ ਹੈਗੇ ਆ ਉਹ ਸਾਨੂੰ ਸਟਾਫ ਭੇਜਣਾ ਹੁੰਦਾ। ਦੋ ਇਲੈਕਸ਼ਨ ਹੈਗੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ ਤੇ ਪੰਚਾਇਤ ਸਮਿਤੀ ਦੀਆਂ, ਇਸ ਕਰਕੇ ਪੰਜ ਦਾ ਸਟਾਫ ਭੇਜਣਾ ਹੁੰਦਾ। ਦੂਸਰਾ, ਇਸ ਇਲੈਕਸ਼ਨ ਦੇ ਵਿੱਚ ਰੂਰਲ ਡਿਵੈਲਪਮੈਂਟ ਦੇ ਸਟਾਫ ਨਹੀਂ ਲਗਾਇਆ ਜਾ ਸਕਦਾ, ਸੈਂਟਰ ਗਵਰਨਮੈਂਟ ਦਾ ਸਟਾਫ ਨਹੀਂ ਲਗਾਉਂਦੇ ਤੇ ਸਟਾਫ ਦੀ ਜ਼ਿਆਦਾ ਰਿਸਟ੍ਰਿਕਸ਼ਨ ਹੋਣ ਕਰਕੇ ਸਾਨੂੰ ਜਿਹੜਾ ਆ ਬਾਕੀ ਸਾਰੇ ਸਟਾਫ ਨੂੰ ਲਵਾਉਣਾ ਪੈਂਦਾ। ਪੀਐਲਓ ਦੇ ਸੰਬੰਧ ਵਿੱਚ ਇਹ ਸੀ ਕਿ ਅਸੀਂ ਇਹ ਕਿਹਾ ਸੀ ਵੀ ਜੇ ਸਾਡੇ ਕੋਲ ਸਟਾਫ ਪੂਰਾ ਹੋਇਆ, ਜੇ ਸਾਡੇ ਕੋਲ ਰਿਜ਼ਰਵ ਸਟਾਫ ਜਿਹੜਾ ਹੈਗਾ, ਜੇ ਮਾਤਰਾ ਠੀਕ ਹੋਈ, ਤੇ ਅਸੀਂ ਬੀਐਲਓ ਨੂੰ ਪ੍ਰਾਇੋਰਟੀ ਤੇ ਜਿਹੜਾ ਹੈ ਉਹਦੀ ਡਿਊਟੀ ਕੱਟ ਦਿਆਂਗੇ। ਜਿੱਦਾਂ ਹਮੇਸ਼ਾ ਹੀ ਹੁੰਦਾ ਹੈ ਕਿ ਜਿਨ੍ਹਾਂ ਦੇ ਕੋਈ ਪੇਪਰ ਹੋਣਗੇ, ਉਹਨਾਂ ਦੀ ਡਿਊਟੀ ਕੱਟ ਦਿੱਤੀ ਜਾਂਦੀ ਹੈ। ਕੋਈ ਜਿਹੜਾ ਹੈਗਾ ਲੌਂਗ ਲੀਵ ਤੇ, ਮੈਟਰਨਿਟੀ ਲੀਵ ਤੇ ਜਾਂ ਚਾਈਲਡ ਕੇਅਰ ਲੀਵ ਤੇ, ਜਾਂ ਬੱਚੇ ਛੋਟੇ ਆ, ਮਤਲਬ ਮਦਰ ਫੀਡ ਕਰ ਰਹੇ ਲੈ ਰਹੇ ਨੇ, ਤੇ ਉਹਨਾਂ ਦੀ ਜਿਹੜੀ ਹੈਗੀ ਆ ਉਹ ਡਿਊਟੀ ਜਿਹੜੀ ਹੈ ਐਗਜ਼ੈਂਪਟ ਕੀਤੀ ਜਾਂਦੀ ਹੈ। ਬੀਐਲਓ ਦੇ ਕੇਸ ਵਿੱਚ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਜਿਹੜਾ ਹੈਗਾ ਜੇ ਸਾਡੇ ਕੋਲ ਸਟਾਫ ਦੀ ਸਟਰੈਂਥ ਹੋਈ ਤੇ ਪ੍ਰਾਇੋਰਟੀ ਤੇ ਕੱਟ ਦਿਆਂਗੇ। ਜਿਹੜੀ ਪਿਛਲੀ ਅਹ, ਹੋਈ ਸੀਗੀ ਡਿਊਟੀ ਲੱਗੀ ਸੀ, ਪਹਿਲਾਂ ਅਸੀਂ ਪੰਜ ਨੂੰ ਲਾਈਆਂ ਸੀ, ਉਦੋਂ ਬਾਅਦ 'ਚ ਫਿਰ ਰਿਵਾਈਜ਼ ਕਰਕੇ ਅਸੀਂ ਦਸ ਨੂੰ ਲਾਈਆਂ। ਉਹ 'ਚ ਪੰਜਾਹ ਪਰਸੈਂਟ ਬੀਐਲਓ ਦੀ ਡਿਊਟੀ ਕੱਟੀ ਗਈ ਤੇ ਹੁਣ ਜਿਹੜੇ ਰਹਿੰਦੇ ਨੇ ਬੀਐਲਓ, ਉਹਨਾਂ ਦੀ ਜੇ ਸਾਡੇ ਕੋਲ ਜੇ ਸਕੋਪ ਹੋਇਆ, ਸਾਡੇ ਕੋਲ ਰਿਜ਼ਰਵ ਵਿੱਚ ਸਾਡੇ ਕੋਲ ਸਰਪਲਸ ਸਟਾਫ ਹੋਇਆ, ਤਾਂ ਅਸੀਂ ਉਹਨਾਂ ਨੂੰ ਜ਼ਰੂਰ ਕੰਸੀਡਰ ਕਰਾਂਗੇ। ਪਰ ਅਸੀਂ ਇਹ ਗਰੰਟੀ ਨਹੀਂ ਹੈ, ਕਿਉਂਕਿ ਅਸੀਂ ਸਟਾਫ ਪੂਰਾ ਕਰਨਾ, ਅਸੀਂ ਸਟਾਫ ਜਿਹੜਾ ਹੈ ਇਲੈਕਸ਼ਨ ਕਰਵਾਉਣੇ ਆ, ਤੇ ਜੇ ਸਾਡੇ ਕੋਲ ਸਰਪਲਸ ਹੋਇਆ, ਅਸੀਂ ਜ਼ਰੂਰ ਕੰਸੀਡਰ ਕਰਾਂਗੇ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।